ਨਵਦੀਪ ਜਲਵੇੜਾ ਵਾਟਰ ਕੈਨਨ ਬੋਏ ਸਾਡਾ ਉਹ 2 ਮਹੀਨੇ ਤੋਂ ਜੇਲ੍ਹ ਦੇ ਵਿੱਚ ਹੈ ਸਰਕਾਰ ਨੇ ਉਹਨੂੰ ਡੱਕ ਕੇ ਰੱਖਿਆ ਹੋਇਆ ਪਰ ਕਦੋਂ ਤੱਕ ਡੱਕ ਲੈਣਗੇ ਸਰਕਾਰਾਂ ਅੱਜ ਅਪਾ ਉਹਦੇ ਖੇਤਾਂ ਦੇ ਵਿੱਚ ਖੜੇ ਆ ਉਹਦੀ ਭਰਾ ਦੀ ਜੀਰੀ ਥੋੜੀ ਜੀ ਰਹਿ ਗਈ ਹੈ ਲੱਗਣ ਵਾਲੀ ਹੈ ਇਹ ਵੀ ਬਾਈ ਡੱਟ ਕੇ ਖੜਾ ਆ ਅਪ ਅੱਜ ਉਹਦੇ ਖੇਤਾਂ ਦੇ ਵਿੱਚ ਹੈਗੇ ਆ ਤੇ ਜਦੋਂ ਤੱਕ ਉਹਨਾਂ ਦੇ ਪਰਿਵਾਰ ਨੂੰ ਜ਼ਰੂਰਤ ਹੈ ਅਸਪਾ ਤਨਮਨ ਤੁਹਾਨੂੰ ਤੋਂ ਉਹਨਾਂ ਦੇ ਨਾਲ ਆ ਉਹਨਾਂ ਦੇ ਸਾਰੇ ਕੰਮ ਕਰਾਂਗੇ ਦੋਸਤੋ ਪਿਆਰ ਭਰੀ ਸਤਿ ਸ਼ਕਾਲ ਸਾਰਿਆਂ ਨੂੰ ਅੱਜ ਮੈਂ ਜਿਸ ਟਰੈਕਟਰ ਤੇ ਬੈਠਾ ਹਾਂ ਬਹੁਤ ਹੀ ਇਤਿਹਾਸਿਕ ਟਰੈਕਟਰ ਹੈ ਦੋਵੇਂ ਅੰਦੋਲਨਾਂ ਦੇ ਵਿੱਚ ਸਭ ਤੋਂ ਵੱਧ ਜਿਹੜੇ ਬੈਰੀਕੇਡ ਹੈ ਇਸ ਟਰੈਕਟਰ ਨੇ ਤੋੜਿਆ ਹਾਲਾਂਕਿ ਇਹਨੂੰ ਆਪ ਸਰਕਾਰ ਵੱਲੋਂ ਕਈ ਵਾਰੀ ਤੋੜਿਆ ਗਿਆ ਤੇ ਇਹਦਾ ਨਾਮ ਹੈਗਾ ਬੈਰੀਕੇਟ ਬ੍ਰੇਕਰ ਬੁਆਏ ਤੇ ਮੇਰੇ ਨਾਲ ਬੈਠਾ ਹੈ ਵਿੱਕੀ ਹੁੰਦਲ ਭਰਾ ਨੂੰ ਜੱਸ ਹੁੰਦਲ ਵੀ ਕਹਿ ਦਿੰਨੇ ਆ ਇਹਨੂੰ ਵੀ ਬਹੁਤ ਵਾਰੀ ਕੁੱਟਿਆ ਗਿਆ ਹੈ ਸਰਕਾਰ ਵੱਲੋਂ ਬੁਰੀ ਤਰੀਕੇ ਦੇ ਨਾਲ ਕਈ ਵਾਰੀ ਕੁੱਟਿਆ ਗਿਆ ਟਰੈਕਟਰ ਨੂੰ ਵੀ ਤੋੜਿਆ ਗਿਆ ਪਰ ਟਰੈਕਟਰ ਵੀ ਕੈਮ ਹੈ ਸਾਡਾ ਭਰਾ ਵੀ ਕੈਮ ਹੈ ਅੱਜ ਆਪਾਂ ਜਿੱਥੇ ਖੜੇ ਆਂ ਇਹ ਖੇਤ ਨੇ ਸਾਡਾ ਹੀਰਾ ਕਿਸਾਨੀ ਦਾ ਭਗਤ ਸਿੰਘ ਦਾ ਵਾਰਿਸ ਨਵਦੀਪ ਜਲਵੇੜਾ واਟਰ ਕੈਨਨ ਬੋਏ ਸਾਡਾ ਉਹ 2 ਮਹੀਨੇ ਤੋਂ ਜੇਲ੍ਹ ਦੇ ਵਿੱਚ ਹੈ ਸਰਕਾਰ ਨੇ ਉਹਨੂੰ ਡੱਕ ਕੇ ਰੱਖਿਆ ਹੋਇਆ ਪਰ ਕਦੋਂ ਤੱਕ ਡੱਕ ਲੈਣਗੇ ਸਰਕਾਰਾਂ ਅੱਜ ਜਪਾਉ ਦੇ ਖੇਤਾਂ ਦੇ ਵਿੱਚ ਖੜੇ ਆ ਉਹਦੀ ਭਰਾ ਦੀ ਜੀਰੀ ਥੋੜੀ ਜੀ ਰਹਿ ਗਈ ਹੈ ਲੱਗਣ ਵਾਲੀ ਹੈ ਇਹ ਵੀ ਬਾਈ ਡਟ ਕੇ ਖੜਾ ਆਪਾਂ ਅੱਜ ਉਹਦੇ ਖੇਤਾਂ ਦੇ ਵਿੱਚ ਹੈਗੇ ਆ ਤੇ ਜਦੋਂ ਤੱਕ ਉਹਨਾਂ ਦੇ ਪਰਿਵਾਰ ਨੂੰ ਜ਼ਰੂਰਤ ਹੈ ਆਪਾਂ ਤਨਮਨ ਤੁਹਾਨੂੰ ਤੋਂ ਉਹਨਾਂ ਦੇ ਨਾਲ ਆ ਉਹਨਾਂ ਦੇ ਸਾਰੇ ਕੰਮ ਕਰਾਂਗੇ ਸਪੋਰਟ ਕਰਾਂਗੇ ਉਹਨਾਂ ਦੇ ਫਾਦਰ ਸਾਹਿਬ ਬਜੈ ਸਿੰਘ ਜੀ ਬੜੇ ਬਾ ਕਮਾਲ ਸਖੀਤ ਨੇ ਮਾਤਾ ਜੀ ਨੂੰ ਵੀ ਆਪਾਂ ਮਿਲ ਕੇ ਆਏ ਆ ਜੇ ਤੁਹਾਨੂੰ ਵੀ ਸਾਰਿਆਂ ਨੂੰ ਰਿਕਵੈਸਟ ਕਰਦੇ ਆ ਜਦੋਂ ਵੀ ਤੁਹਾਡੇ ਹੱਕ ਲਈ ਸੱਚ ਲਈ ਕਿਸਾਨੀ ਲਈ ਦੇਸ਼ ਲਈ ਧਰਮ ਲਈ ਜਦੋਂ ਵੀ ਕੋਈ ਬੰਦਾ ਬੋਲਦਾ ਉਹਨੂੰ ਕੋਈ ਪ੍ਰੋਬਲਮ ਆਂਦੀ ਹੈ ਤੁਸੀਂ ਡਟ ਕੇ ਸਪੋਰਟ ਕਰਿਆ ਕਰੋ ਤੇ 2 ਮਹੀਨੇ ਤੋਂ ਨਵਦੀਪ ਵੀਰਾ ਜੇਲ੍ਹ ਦੇ ਅੰਦਰ ਹੈ ਉਹਨੂੰ ਬਾਹਰ ਕਢਾਉਣ ਦੇ ਲਈ 17 18 ਤਰੀਕ ਨੂੰ ਅੰਬਾਲੇ ਦੀ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਹੈ ਤੇ ਆਪਾਂ ਹਰ ਇੱਕ ਕੀਮਤ ਤੇ ਸਰਕਾਰਾਂ ਨੂੰ ਵੀ ਚੇਤਾਵਨੀ ਦੰਨੇ ਆ ਬਾਈ ਨੂੰ ਬਾਹਰ ਲੈ ਕੇ ਆਵਾਂਗੇ ਤੇ ਤੁਸੀਂ ਸਾਰਿਆਂ ਕਿਸਾਨੀ ਦਾ ਡਟ ਕੇ ਸਾਥ ਦਿਓ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ